ਉਹ ਜਮਨਾ ਤੇ ਕੋਈ ਮਿੱਠਾ ਨਾ ਕੋਈ ਲੈਣਾ ਦੇਣਾ ਇਹਦੇ ਵਿੱਚ ਹੈ।
ਚਾਹ ਦਾ
ਕੀ ਸਵਾਦ ਚਾਹ ਯਾਰ, ਨਖਰਾ
ਕਿੱਥੇ ਸਵਾਲ ਜਮਾ ਮੈਂ ਇਹਦਾ ਮੂੰਹ ਤੇ ਲਿਆ ਕੇ ਪਿਆਤਾ ਮੈਨੂੰ
ਲੱਖ ਰੁਪਏ ਦਾ ਜਿਹੜਾ ਲੈ ਕੇ ਢਿੱਡ 'ਚ ਪਾ ਲਿਆ।
ਜਿਹੜਾ ਡੇਢ ਲੱਖ ਰੁਪਏ ਦਾ ਉਹ ਬਾਜਾ ਬਾਜਾ ਕਦੇ ਤੂੰ ਵੀ ਨਾ ਖਾ ਲਈ ਮੈਥੋਂ।
ਐਂ ਕਿਵੇਂ ਨਾ ਖਾਲੀ ਯਾਰ?
ਆਹੋ ਉਹ ਜਾ ਜਾ ਜਾ, ਤੇਰੇ ਵਰਗੇ ਉਨੱਤੀ ਸੌ ਆਉਂਦੇ ਤੇ ਉਹ ਬਾਜਾ ਬਾ ਜਾਂਦਾ ਕਿ ਨਹੀਂ?
ਹਾਂ, ਪੈਸੇ ਦੇ ਚੁੱਪ ਕਰਕੇ। ਆਉਣਾ ਪਊ ਤੈਨੂੰ, ਆਉਣਾ ਪਊ ਨਾ।
ਤੇਰੇ ਕਰਾਂ ਕੰਮ ਤੇਰਾ ਮੈਂ।
ਤੂੰ ਡੇਢ ਲੱਖ ਲੈ ਲਿਆ ਸੀਗਾ,
ਡੇਢ ਲੱਖ ਲੈ ਲਿਆ ਸੀ ਨਾਲੇ ਹੋਰ। ਹਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਰੋੜਾ ਨੇ ਤੇ ਮੇਰੇ ਮਾਈਏ ਦਾ ਸੀਨਾ ਹੋ ਗਿਆ ਚੌੜਾ ਨੇ ਮੇਰੇ ਮਾਈਏ ਦਾ ਸੀਨਾ ਹੋ ਗਿਆ ਚੌੜਾ। ਉਹ ਤਿੱਖਾ ਕਰਿਆ ਪੱਥਰ ਆ ਪਿਆ ਰੋੜਾ। ਹਾਂ ਵੱਢਾਂਗੇ ਲੱਤ ਅੱਜ ਕਿਸੇ ਦੀ। ਤਿੱਖਾ ਤੁੱਖਾ ਕਰ ਲਿਆ ਇਹਨੂੰ ਵਧੀਆ। ਚਾਚਾ ਯਾਰ ਆਇਆ ਨਹੀਂ ਯਾਰ। ਚਾਚਾ ਚਾਚਾ ਉਹ ਆਂਦਾ ਯਾਰ। ਹਾਂ ਉਹ ਆਉਂਦਾ, ਉਹ ਚਾਹ ਲੈ ਕੇ ਆਉਣਾ, ਚਾਹ ਪੀ ਕੇ ਫੇਰ ਦੇਖਾਂਗੇ। ਔਰ ਇੱਕ ਮੈंने ਤਿੱਖਾ ਕਰ ਲਿਆ ਇਹਨੂੰ ਹੋਰ। ਉਹ ਆ ਗਿਆ ਚਾਚਾ, ਆ ਗਿਆ ਜੀ, ਆ ਗਿਆ, ਚਾਹ ਲੈ ਕੇ ਆ ਗਿਆ। ਹਾਂ ਆਇਆ ਵੀ ਆਇਆ, ਤੇਰੀ ਉਡੀਕ ਸੀ ਮੈਨੂੰ। ਚਾਹ ਬਣਾ ਕਿੱਥੇ ਸਰੀਰ ਬਣਦਾ ਆਪਣਾ, ਚਾਹ ਬਣਾ ਸਰੀਰ ਬਣਦਾ ਆਪਣਾ।
ਉਹ ਚਾਹ ਦੀ ਨਿਗਾਹ ਰੱਖਦਾ ਸਾਰਾ ਦਿਨ, ਘਰੋਂ ਚਾਹ ਪੀ ਕੇ ਤਾਂ ਆਇਆ ਸੀ, ਮਗਰੀ ਚਾਹ ਮੰਗ ਲੈਣਾ
ਉਹ ਸਰਦਾਰਾ ਚਾਹ ਬਣਾ ਕਿੱਥੋਂ ਜੀ ਕਰਦਾ ਯਾਰ, ਚਾਹ ਪੂਰੀ ਵਧੀਆ ਹੋਵੇ ਪੀਣ ਜੀ ਕਰਦਾ ਯਾਰ।
ਵਿਹਲੇ ਹੀ ਬੈਠਾ ਰਹਿਣਾ
ਤੇ ਸਾਰਾ ਦਿਨ ਡੱਕਾ ਕਰ ਵੀ ਲਿਆ ਕਰ, ਕੋਈ ਡੱਕਾ ਤੋੜ ਲਿਆ ਕਰ, ਵਿਹਲੇ ਹੀ ਰਹਿਣਾ ਹੈਗਾ।
ਉਹ ਉਹ ਡੱਕਾ ਤੋੜ ਲੈਂਦੇ ਲੈ ਆ ਲੈ ਡੱਕਾ ਤੋੜਤਾ ਲੈ ਦੱਸ ਹੈ।
ਲੈ ਤੋੜਤਾ ਡੱਕਾ, ਲਾ ਚਾਹ ਪਾ, ਇਹਦਾ ਚਾਹ ਚਾਹ ਕਰੀ ਜਾਂਦਾ ਹੈਗਾ, ਚਾਹ ਪਾ ਇਹਨੂੰ ਯਾਰ,
ਔਰ ਉਹ ਚਾਹ ਬਿਨਾ ਸਰੀਰ ਨਹੀਂ ਬਣਦਾ ਸਰਦਾਰਾ ਮੇਰਾ।
ਸਾਰੀ ਦਿਹਾੜੀ, ਸਾਰੀ ਦਿਹਾੜੀ ਚਾਹ ਚਾਹੀ ਕਰੀ ਜਾਂਦਾ।
ਚਾਹ ਪਿਆ ਇਹਨੂੰ ਯਾਰ। ਦੇਖੋ ਪੀ ਕੇ ਚਾਹ ਕਿੰਨੀ ਸਵਾਦ ਚਾਹ ਹੈਗੀ।
ਉਹ ਕਿੱਥੇ ਸਵਾਦ ਚਾਹ ਗਈ ਚਾਚਾ ਯਾਰ ਇਹ।
ਹੂੰ ਕੀ ਹੋਇਆ ਚਾਹ ਨੂੰ?
ਉਹ ਜਮਨਾ ਤੇ ਕੋਈ ਮਿੱਠਾ ਨਾ ਕੋਈ ਲੈਣਾ ਦੇਣਾ ਇਹਦੇ ਵਿੱਚ
ਕਿੰਨੀ
ਚਾਹ ਦਾ
ਹੈ।
ਸਵਾਦ ਚਾਹ ਯਾਰ,
ਕਿੱਥੇ ਸਵਾਦ ਜਮਾ ਮੈਂ ਇਹਦਾ ਮੂੰਹ ਤੇ ਲਿਆ ਕੇ ਪਿਆਤਾ ਮੈਨੂੰ ਯਾਰ, ਮੈਂ ਨਹੀਂ ਪੀਂਦਾ ਯਾਰ।
ਨਖਰਾ ਵਧਿਆ ਪਿਆ ਤੇਰਾ, ਕਰਨੇ ਸੀ ਡੂੜ ਡੂੜ ਲੱਖ ਲਾਏ ਕੇ।
ਜਾ ਕਿਹੜਾ ਡੂਢ ਲੱਖ ਲੈ ਲਿਆ ਤੇਥੋਂ ਮੈਂ ਓਏ
ਲੈ
ਹੋਰ ਓਏ
ਹੈ?
ਹੋਰ
ਜਾ ਸਿਆਣਾ
ਕਿਹੜਾ ਡੂਢ ਲੱਖ ਲੈ ਲਿਆ ਮੈਥੋਂ?
ਲਿਆ ਤਾਂ ਹੈ,
ਆ ਦਿਦਾ ਤੁਹਾਨੂੰ
ਲਿਆ ਤਾਂ ਹੈਗਾ, ਗਵਾਹ ਹੈਗਾ ਵਿੱਚ ਬੰਦਾ
ਹੁਣ ਸਾਡੀ ਮੁੱਕਰੀ ਜਾਂਦਾ ਗਾ ਮੇਰੇ ਸਾਹਮਣੇ ਲਾਇਆ,
ਗਵਾਹ ਨਾਲੇ ਹੋਰ ਕੀ ਮੁੱਕਣਾ ਮੈਂ ਓਏ?
ਦਿਖਾਉਣਾ ਹੈ ਟਾਕੋ ਉਹ ਦਿਖਾਉਣਾ
ਮੇਰੇ ਸਾਹਮਣੇ ਮੁੱਕਰਿਆ।
ਦਾ ਕੋ
ਤੂੰ।
ਹਾਂ ਹਾਂ, ਸਾਡੇ ਸਾਹਮਣੇ ਤੱਕ ਲੈ ਕੇ ਪੈਸੇ ਹੁਣ ਮੁੱਕਰਦਾ।
ਦਿਖਾਉਣਾ ਨਹੀਂ ਆ ਤੇ ਖਾਦਾ ਕਦੋਂ ਦਾ ਕਰੀ ਨਾ ਇਹ। ਚੰਗਾ ਉਹ ਚਾਚਾ ਮੈਂ ਚੱਲਿਆ।
ਉਹ ਵਗ ਜਾਓ ਤੂੰ, ਆਕੜ ਹੀ ਦਾ ਨਹੀਂ ਹੁੰਦਾ ਬੜਾ
ਜਾਓ
ਆਹੋ ਹੁਣ ਲਵਾ ਲਈ ਪਾਣੀ ਆ ਚਮਚੇ ਤੋਂ ਚੰਗਾ ਜਾਨਾ।
ਲਵਾਵਾਂਗੇ ਤੂੰ, ਤੇਰੇ ਬਿਨਾਂ ਨਹੀਂ ਰਹਿੰਦਾ ਇਹ
ਆਹੋ ਲਵਾ ਲਈ ਪਾਣੀ ਪੂਣੀ।
ਕੋਈ ਨਹੀਂ, ਤੇਰੇ
ਆਹੋ ਆਹ ਤਾਂ ਲਵਾ ਲਈ ਚਮਚੇ ਤੋਂ ਪਾਣੀ, ਹੁਣ ਜਾਨਾ ਮੈਂ ਇਹਦੇ ਘਰੇ।
ਵੱਡਾ ਸਿਆਣਾ। ਕੋਈ ਨਾ ਆਇਆ ਯਾਰ ਤੂੰ ਯਾਰ ਬਿੱਟੂ,
ਇੱਥੋਂ ਹੀ ਲਵਾਵਾਂਗੇ ਪਾਣੀ।
ਆਹੋ।
ਬਿੱਟੂ ਬੜਾ ਆਕੜ ਕੇ ਗਿਆ ਯਾਰ ਉਹ ਤਾਂ।
ਹੋਰ ਯਾਰ ਪੁੱਛ ਨਾ,
ਤੂੰ ਇਹੋ ਜਿਹੇ ਬੰਦਿਆਂ ਦਾ ਜਾਮਣ ਕਿਉਂ ਬਣਦਾ ਹੁੰਨਾ ਯਾਰ?
ਮੈਨੂੰ ਪਤਾ ਹੀ ਨਹੀਂ ਸੀ ਯਾਰ ਵੀ ਐਂ ਕਰ ਜੂ ਉਹ।
ਉਹ ਪਿੰਡ ਦਾ ਬੰਦਾ, ਤੈਨੂੰ ਪਤਾ ਤਾਂ ਸੀਗਾ ਯਾਰ।
ਉਹ ਯਾਰ ਪਤਾ ਹੀ ਨਹੀਂ ਜਦੋਂ ਹੁਣ ਕੀ ਦਿਲ ਚ ਅਗਲੇ ਦੇ ਦਿਲ ਚ ਥੋੜੀ ਬੜੇ ਆ।
ਹੁਣ ਡੇਢ ਲੱਖ ਰੁਪਇਆ ਕਿਵੇਂ ਵਾਪਸੂ ਮੁੜਵਾ ਮੇਰੇ ਤਾਂ?
ਕੋਈ ਨਹੀਂ ਭਾਈ, ਤਰਲ ਮਿੰਨਤ ਕਰ ਲੂੰ ਮੈਂ ਉਹਦੇ ਨਾਲ।
ਫੇਰ ਕੀ ਕਰੇਗਾ? ਤਰਲੇ ਮਿੰਨਤਾਂ ਕਰਕੇ ਯਾਰ, ਰੋਜ਼ ਤਰਲੇ ਮਿੰਨਤਾਂ ਹੀ ਕਰੀ ਜਾਂਦੇ ਆ। ਉਹਦਾ ਬੜਾ ਰੋਹ ਮਾਰਦਾ।
ਹੋਰ ਹੁਣ ਕਰਨਾ ਦਾ ਔਖੇ ਸੌਖਿਆਂ ਨੂੰ ਸੀਰ ਲਵਾਉਣਾ ਹੀ ਪਊਗਾ।
ਦੇਖ ਲੈ ਯਾਰ, ਮੇਰੇ ਤੂੰ ਪੈਸੇ ਮਰਵਾ ਤੇ,
ਉਹ ਤਾਂ ਠੀਕ ਹੈ ਯਾਰ, ਹੁਣ ਮੈਂ ਤਾਂ ਉਹਨੂੰ ਕੀ ਕਹਿ ਸਕਦਾ ਵੀ ਭਾਈ ਚੱਲ ਇੰਨਾ ਹੀ ਕਹਿ ਸਕਦਾ ਵੀ ਭਾਈ ਕੰਮ ਤੇ ਆ ਜਾ, ਚੱਲ ਕੋਈ ਨਹੀਂ
ਤੂੰ ਮੈਨੂੰ ਨੀ ਪਤਾ, ਤੂੰ ਜਾਮਣ ਸੀ, ਜਿਵੇਂ ਮਰਜ਼ੀ ਕਰ ਲੈ।
ਨਾ, ਕੋਈ ਨਹੀਂ ਮੈਂ ਲਿਆਉਂਗਾ ਮਨਾ ਕੇ ਉਹਨੂੰ।
ਨਖਰਾ ਬੜਾ ਉੱਚਾ ਉਹਦਾ।
ਨਖਰਾ ਤਾਂ ਹੁਣ ਮੈਨੂੰ ਫਿਰ ਔਖਾ ਹੋ ਜੂ ਨਾ ਇਕੱਲੇ ਨੂੰ।
ਮੇਰੇ ਨੂੰ ਤਾਂ ਟੌਰ ਉਹਦੀ ਵਾਧਾ, ਕਿਵੇਂ ਚਾਦਰਾ ਚੂਦਰਾ ਛੱਡ ਕੇ ਰੱਖਦਾ ਦੇਖ ਲਾ।
ਉਹ ਵਿਹਲਾ ਰਹਿੰਦਾ ਗਾ ਉਹ ਤਾਂ ਬਸ। ਤੂੰ ਇੱਥੇ ਤੂੰ ਇੱਥੇ ਕੰਮ ਤੇ ਨਹੀਂ ਨਾ ਲਾਉਂਦਾ ਉਹਨੂੰ, ਕੰਮ ਤੇ ਲਾਵੇਂਗਾ ਤਾਂ ਤਾਂ ਹੀ ਆ।
ਮੌਜਾਂ ਕਰਦਾ ਹੀ ਫੇਰ ਨਹੀਂ ਉਹਦਾ ਦਿਨ ਕੱਟਿਆ ਜਾਂਦਾ।
ਇੱਥੇ ਕੰਮ ਤੇ ਮੋਟਰ ਤੇ ਵਿਹਲਾ ਬੈਠਾ ਖੜਾ।
ਉਹ ਤੂੰ ਫੇਰ ਆ ਗਿਆ।
ਤੇ ਹੋਰ ਆਉਣਾ ਨਹੀਂ ਮੈਂ।
ਹਾਂ ਦੱਸ,
ਉਹਦਾ ਡੇਢ ਲੱਖ ਲੈ ਕੇ ਜੇਬ 'ਚ ਪਾ ਲਿਆ ਤੇ ਜਾਮਣ ਮੈਨੂੰ ਬਣਾ ਲਿਆ। ਉਹਦੇ ਪੈਸਿਆਂ ਦਾ ਹਿਸਾਬ ਕਰ ਡੇਢ ਲੱਖ ਰੁਪਏ ਦਾ ਜਿਹੜਾ ਲੈ ਕੇ ਢਿੱਡ 'ਚ ਪਾ ਲਿਆ।
ਕਿਹੜਾ ਡੇਢ ਲੱਖ ਉਹਦਾ? ਉਹ ਬਾਜਾ ਬਾਜਾ, ਕਦੇ ਤੂੰ ਵੀ ਨਾ ਖਾ ਲਈ ਮੈਥੋਂ।
ਐਂ ਕਿਵੇਂ ਨਾ ਖਾਲੀ ਯਾਰ।
ਆਹੋ
ਹਾਂ, ਪੈਸੇ ਦੇ, ਚੁੱਪ ਕਰਕੇ ਸਿੱਧਾ ਹੋ ਕੇ ਚੱਲ ਮੇਰੇ ਨਾਲ।
ਦੇਵਾਂਗੇ ਤਾਂ ਉਹਨੂੰ ਢਾਵੇਂ ਉਹਨੂੰ ਗਿਣ ਕੇ।
ਨਹੀਂ, ਆਪਦਾ ਕੰਮ ਤੇ ਚੱਲ। ਐ ਨਹੀਂ, ਹਾਂ ਐ ਨਹੀਂ ਸਰ, ਹਾਂ ਐ ਨਹੀਂ ਸਰਨਾ ਬਈ।
ਨਹੀਂ ਮੈਂ ਜਾਂਦਾ ਕੰਮ ਤੇ ਯਾਰ, ਨਹੀਂ ਜਾਂਦਾ ਕੰਮ ਤੇ ਮੈਂ। ਨਾਲੇ ਤੂੰ ਆਈ ਨਾ ਤੇਰਾ ਉਹ ਬਾਈ ਆ ਜੇ।
ਹਾਂ ਆਊਗਾ ਹੁਣ।
ਆਹੋ
ਹਾਂ, ਤੈਨੂੰ ਜਾਣਾ ਪਊ ਕੰਮ ਤੇ।
ਜਾਣਾ ਪਊ ਨਾਲੇ ਹੋਰ, ਮੈਂ ਨਹੀਂ ਜਾਂਦਾ ਹੁੰਦਾ ਕੰਮ ਕੁੰਮ ਤੇ।
ਹਾਂ ਚੰਗਾ, ਤੈਨੂੰ ਆਉਣਾ ਪਊ, ਦੇਖ ਲਈ, ਆਉਣਾ ਪਊ ਤੈਨੂੰ, ਆਉਣਾ ਪਊਗਾ।
ਆਹੋ ਜਾ ਜਾ ਜਾ, ਤੇਰੇ ਵਰਗੇ ਉਨੱਤੀ ਸੌ ਆਉਂਦੇ ਇੱਥੇ। ਉਹ ਬਾਜਾ ਬਾ ਜਾਂਦਾ ਕਿ ਨਹੀਂ ਤੇਰੇ ਕਰਾਂ ਕੰਮ ਤੇਰਾ ਮੈਂ।
ਉਹ ਡੇਢ ਲੱਖ ਲੈ ਲਿਆ ਸੀਗਾ।
ਡੇਢ ਲੱਖ ਲੈ ਲਿਆ ਸੀ ਨਾਲੇ ਹੋਰ।
ਕਿਉਂ ਬਿੱਟੂ?
ਠੀਕ ਆ ਜੀ, ਹੋਰ ਟਾਈਮ ਸੇ ਤਾਂ ਮੰਨਿਆ ਨਹੀਂ ਯਾਰ ਬਾਈ, ਮੈਂ ਤਾਂ ਬਥੇਰਾ ਮਨਾਇਆ ਸੀ।
ਠੀਕ ਆ, ਵਧੀਆ, ਤੂੰ ਸੁਣਾ। ਕੀ ਕਹਿੰਦਾ?
ਉਹ ਕਹਿੰਦਾ ਯਾਰ ਮੈਂ ਤਾਂ ਨਹੀਂ ਦਿੰਦਾ, ਨਾ ਮੈਂ ਕੰਮ ਤੇ ਆਵਾਂ।
ਫਿਰ ਤੂੰ ਜਾ ਮਨਸੀ ਦੇਖ ਲਾ।
ਹਾਂ ਹੁਣ ਆਪਾਂ ਦੋਨੇ ਚੱਲੀਏ ਯਾਰ ਬਾਈ, ਜਾਣ ਕੇ ਯਾਰ ਹੁਣ ਮੈਂ ਤਾਂ ਇੰਨੇ ਰੁਪਏ ਭਰ ਨਹੀਂ ਸਕਦਾ, ਮੈਂ ਇੱਥੇ ਲੋਟ ਨਹੀਂ ਆਇਆ।
ਤਾਂ ਇੱਥੋਂ ਲੋਟ ਨਹੀਂ ਆਇਆ ਫਿਰ ਹੁਣ ਫਿਰ ਚੱਲ ਗਏ ਆਪਾਂ ਦੋਨੇ।
ਹੁਣ ਚੱਲੀਏ। ਹਾਂ ਆ ਜਾ, ਚੱਲ।
ਚੱਲ ਫਿਰ ਚੱਲ ਗਏ, ਮੋਟਰਸਾਈਕਲ ਤੇ ਚੱਲਦੇ ਆਂ।
ਉਹ ਚਾਚਾ ਕਿਵੇਂ ਆ ਜਾਓ, ਬਹਿ ਜਾਓ ਬਹਿ ਜਾਓ,
ਆ
ਠੀਕ ਆ, ਵਧੀਆ।
ਆ ਜਾਓ ਬਹਿ ਜਾਓ।
ਬਾਹਲਾ ਹੀ ਉੱਤੇ ਬਲੱਡ ਵਧਾਈ ਫਿਰਦਾ ਸੀ ਓਏ।
ਉਹ ਬਸ ਪੁੱਛਣਾ ਚਾਚਾ ਯਾਰ, ਬਾਲਾ ਤੇ ਵੱਧ ਗਿਆ ਮੇਰਾ ਉੱਤੇ ਯਾਰ।
ਫਿਰ ਕੀ
ਆ ਤਾਂ ਰੱਖ ਦੇ ਪਤੰਦਰਾ, ਆ ਤਾਂ ਚੱਕੀ ਫਿਰਦਾ ਰਹਿੰਦਾ ਨਾਲ
ਲੈ ਰੱਖ ਲਿਆ ਕੋਈ ਨਾ।
ਕੀ ਲੱਤ ਵੱਢਣੀ ਆ, ਰੋਜ਼ ਨਾਲ ਹੀ ਤਿੱਖਾ ਹੀ ਕਰੀ ਜਾਂਦਾ ਇਹਨੂੰ।
ਹੀ।
ਉਹ ਤਿੱਖਾ ਕਰਨਾ ਹੋਵੇ ਤਾਂ ਤੁਹਾਡੇ ਤੇ ਵਰਤਣੇ ਗੱਲ ਕਰ ਬਚ ਗਏ ਨਾ ਤੁਸੀਂ।
ਅੱਛਾ, ਤੇ
ਹਾਂ
ਅੱਛਾ ਜੀ।
ਫਿਰ ਡੂਢ ਲੱਖ ਰੁਪਿਆ ਦੇ ਦੇ, ਜਿੱਥੇ ਮਰਜ਼ੀ ਵਰਤੀ ਚੱਲੀ।
ਲੈ ਮੈਨੂੰ ਜਾਣ
ਡੂਢ ਲੱਖ ਨੂੰ ਮੈਂ ਕਿੱਥੋਂ ਦੇਵਾਂ ਡੂਢ ਲੱਖ ਬਈ ਯਾਰ।
ਫਿਰ ਕੰਮ ਤੇ ਚੱਲ ਸਿੱਧਾ ਹੋ ਕੇ, ਇਹਦਾ ਕੰਮ ਤੇ ਜਾਣਾ ਹੀ ਪੈਣਾ।
ਕੰਮ ਤੇ ਵਗ ਚੱਲ ਬਸ। ਐਂ ਦਾ ਬਲੱਡ ਵੱਧ ਹੀ ਰਹਿੰਦੇ ਆ ਬਈ, ਕੰਮ ਤੇ ਤਾਂ ਜਾਣਾ ਹੀ ਪਊਗਾ।
ਹਾਂ,
ਹੁਣ ਮੈਂ ਤੇਰਾ ਡੂਢ ਲੱਖ ਕਿੱਥੋਂ ਦੇ ਦੂੰਗਾ ਬਈ?
ਆਏਗਾ ਕੰਮ ਤੇ?
ਚੱਲ ਘਰੇ ਕਰ ਲੈਂਦੇ ਰਹਿ।
ਰਾਇ ਕਹਿੰਦੇ ਕਰਨੀ ਆ ਤੂੰ ਯਾਰ,
ਹੋਰ ਘਰੇ ਰਹਿ ਕਰਕੇ
ਪੈਸੇ ਤੂੰ ਲੈ ਰਹਿ ਘਰੇ ਕਰਨੀ ਆ
ਰੋਜ਼ ਰੁਪਈਏ ਫੜ ਫੜ ਲਿਆਉਣਾ, ਹਜੇ ਰਾਇ ਕਰਨੀ ਹੈ।
ਨਹੀਂ, ਰਹਿ ਤਾਂ ਜ਼ਰੂਰੀ ਆ ਕਿ ਘਰੇ ਇੱਕ ਵਾਰ ਰਹਿ ਕਰ ਲੈਣਾ, ਜੇ ਉਹਨਾਂ ਨੇ ਕਹਤਾ ਵੀ ਮੈਂ ਲੱਗ ਜਾਏਗਾ ਕੰਮ।
ਫਿਰ ਦੇਖ ਲੈ ਬਈ, ਨਹੀਂ ਪੈਸੇ ਦੇ ਦੇ।
ਦੇਖ ਲਾ ਫਿਰ, ਗੁੱਸਾ ਸਾਡਾ ਵੀ ਭੈੜਾ ਹੀ ਤਾਂ ਅੰਦਰੋਂ ਚੱਕ ਕੇ ਲੈ ਜਾਂਗੇ ਬਾਜ ਵਾਂਗੂ, ਜਿਵੇਂ ਚੂਹੇ ਨੂੰ ਚੱਕਦਾ ਨਾ ਬਾਜ, ਐ ਚੱਕ ਕੇ ਲੈ ਜਾਂਗੇ। ਦੇਖ ਲਾ ਫਿਰ,
ਉਹ ਤਾਂ ਠੀਕ ਹੈ, ਲੈ ਜਾਓਗੇ ਚੱਕ ਕੇ, ਬਸ ਵੀ ਘਰੇ ਤਾਂ ਆਪਾਂ ਗੱਲ ਗੱਲਬਾਤ ਕਰ ਲਾਂਗੇ ਮਾੜੀ।
ਡੇਢ ਲੱਖ ਲੈਣ ਲੱਗੇ ਨੇ ਕਰੀ ਸੀ।
ਉਹ ਯਾਰ ਬਾਈ ਤੁਸੀਂ ਤਾਂ ਉਹੀ ਗੱਲਾਂ ਕਾ ਫਿਰ ਲੜਾਈਆਂ ਵਾਲੀਆਂ ਕਰ ਲਓ ਯਾਰ।
ਲੜਾਈਆਂ ਵਾਲੀਆਂ ਕਾਹਦੀਆਂ ਫਿਰ? ਕੰਮ ਤੇ ਨਹੀਂ ਜਾਂਦਾ, ਸਾਡਾ ਝੋਨਾ ਸੁੱਕੀ ਜਾਂਦਾ, ਉਹਨੂੰ ਪਾਣੀ ਕੌਣ ਲਾਊਗਾ?
ਹਾਂ ਹਾਂ
ਉਹ ਝੋਨਾ ਵੀ ਲਾ ਲਾਂਗੇ ਯਾਰ, ਕੋਈ ਨਾ, ਸਭ ਸਾਰਾ ਕੁਝ ਹੋ ਜੂ ਯਾਰ।
ਪਾ ਕੇ ਨੀਵੀਂ ਬਹਿ ਗਿਆ ਤੂੰ ਤਾਂ, ਹੈਂ?
ਬਾਈ
ਚਾਦਰਾ ਛੱਡ ਲੈਣਾ ਮੈਂ ਰੰਗ ਬਰੰਗਾ, ਟੌਰਾਂ ਨਾਲ ਰਹਿਣਾ ਤੂੰ।
ਕੰਮ ਤੇ ਚੱਲ ਬਈ, ਮੈਂ ਮੂੰਹ ਨਹੀਂ ਡੇਢ ਲੱਖ ਦੇਣਾ, ਸਿੱਧਾ ਹੋ ਕੇ।
ਹਾਂ ਦੇਖ ਲਾ ਫਿਰ, ਆਉਣਾ ਆ ਜਾ ਕੰਮ ਤੇ।
ਹਾਂ ਚੱਲ ਖੜਾ ਹੋ, ਚੱਲ ਕੰਮ ਤੇ।
ਆ ਚੱਲ ਕੰਮ ਤੇ।
ਹਾਂ।
ਹੋਰ ਤਾਂ ਕਿਵੇਂ ਆ?
ਠੀਕ ਆ, ਵਧੀਆ। ਆ ਗਿਆ ਕੰਮ ਤੇ?
ਹਾਂ ਤਾਂ ਆ ਕੰਮ ਤਾਂ ਮੈਂ ਆ ਗਿਆ, ਪਰ ਮੇਰੀਆਂ ਸ਼ਰਤਾਂ ਨੇ।
ਕੀ ਸ਼ਰਤਾਂ ਤੇਰੀਆਂ ਨਵੀਆਂ?
ਸ਼ਰਤਾਂ ਵੀ ਤੈਨੂੰ ਜਿਹੜੀਆਂ ਹੈਗੀਆਂ ਨੇ ਉਹ ਦੱਸਾਂਗੇ ਤੈਨੂੰ। ਚੱਲ ਆਪਾਂ ਬਹਿ ਕੇ ਗੱਲ।
ਆ ਜਾ ਬਹਿ ਕੇ ਸਮਝਾ ਮੈਨੂੰ ਕੀ ਸ਼ਰਤਾਂ ਤੇਰੀਆਂ।
ਚੱਲ।
ਕਿਉਂ ਮੇਜਰਾ, ਕਿਵੇਂ ਆ?
ਵਧੀਆ ਚਾਚਾ, ਵਧੀਆ, ਠੀਕ ਆ।
ਹੂੰ, ਹਾਂ ਵਧੀਆ।
ਹੋਰ ਠੀਕ ਆ? ਹੋਰ ਤੇਰਾ ਮੂੰਹ ਪ੍ਰੇਮੀ ਖਿੱਚ ਲਿਆ ਮੈਨੂੰ।
ਉਹ ਮੋਹ ਪ੍ਰੇਮ ਆਪਣਾ ਤੋਂ ਪਹਿਲਾਂ ਤੋਂ ਬਹੁਤ ਆ ਮੇਜਰਾ, ਆਪਣੇ ਪਰਿਵਾਰ ਦਾ ਮੋਹ ਪ੍ਰੇਮ ਪਹਿਲਾਂ ਤੋਂ ਬਹੁਤ ਆ।
ਹਾਂ ਚਾਚਾ ਜੀ, ਹਾਂ ਇਹ ਤਾਂ ਹੈ, ਮੋਹ ਪ੍ਰੇਮੀ ਨਾ ਚਾਚਾ, ਸਾਰਾ ਕੁਛ ਮੈਂ ਮੋਹ ਪ੍ਰੇਮ ਨਾਲ ਹੀ ਆ।
ਹਾਂ, ਤੇ ਫਿਰ ਹੁਣ ਦੱਸ ਕੀ ਗੱਲਬਾਤ ਆ,
ਗੱਲਬਾਤ ਤਾਂ ਮੇਰੇ ਸ਼ਰਤਾਂ ਨਹੀਂ ਆ
ਕੀ ਸ਼ਰਤਾਂ ਤੇਰੀਆਂ?
ਵੀ ਸਵੇਰੇ ਮੈਂ ਆਇਆ ਕਰੂੰ ਸੱਤ ਵਜੇ, ਚਾਹ ਚੂ ਪੀ ਕੇ ਦੁਬਾਰੇ ਫੇਰ ਘਰੇ ਜਾਇਆ ਕਰੂੰ, ਠੀਕ ਹੈ।
ਅੱਛਾ। ਹੂੰ, ਅੱਛਾ, ਹਾਂ
ਫਿਰ ਉਧਰੋਂ ਆਇਆ ਕਰੂੰ ਫੇਰ ਦੋ ਦੋ ਵਜੇ, ਦੋ ਵਜੇ ਤੋਂ ਬਾਅਦ ਫਿਰ ਪੰਜ ਵਜੇ ਕੱਖ ਕੁੱਖ ਕਰਕੇ ਫੇਰ ਜਾਇਆ ਕਰੂੰ।
ਹਾਂ, ਅੱਛਾ, ਫਿਰ ਧਾਰਾਂ ਡੋਕਾ ਕੌਣ ਕਰੂ ਏ?
ਧਾਰਾਂ ਚਾਚਾ ਤੂੰ ਕੱਢਿਆ ਕਰੀ, ਹਾਂ ਦੁੱਧ ਮੈਂ ਪਾ ਕੇ ਆਇਆ ਕਰੂੰ।
ਅੱਛਾ, ਫਿਰ? ਅੱਛਾ,
ਹੋਰ ਇੱਕ ਗੱਲ ਹੈ ਚਾਚਾ ਹੋਰ ਸੁਣਾ, ਸਕੂਟਰੀ ਲੈ ਕੇ ਦੇਣੀ ਪਊ ਤੈਨੂੰ ਚਾਰਜ ਵਾਲੀ, ਫੇਰ ਗੱਲ ਬਣ।
ਸੁਣਾ। ਅੱਛਾ, ਹਾਂ, ਸਾਈਕਲ ਤੇ ਨਹੀਂ ਆਉਂਦਾ?
ਸਾਈਕਲ ਤੇ ਨਹੀਂ ਯਾਰ ਤੋਂ ਆਇਆ ਨਾ, ਸਾਈਕਲ ਨਹੀਂ ਚਲਾਉਂਦਾ।
ਅੱਛਾ, ਬੜਾ ਕੰਮ ਉਲਝ ਗਿਆ।
ਹਾਂ
ਤੇ ਫਿਰ ਸਪਰੇਅ ਦਾ ਵੀ ਦੱਸ ਦੇ ਹੁਣ।
ਸਪਰੇਅ ਦਾ ਜਦੋਂ ਬੰਦੇ ਨਾਲ ਲੈ ਕੇ ਆਏਗਾ ਤਾਂ ਠੀਕ ਹੈ, ਜੇ ਭਾਈ ਤੂੰ ਐ ਮੰਨ ਕੇ ਚੱਲ ਵੀ ਮੈਥੋਂ ਕਰਾਉਣੀ ਆ, ਠੀਕ ਹੈ, ਮੈਂ ਤਾਂ ਨਹੀਂ ਕਰਦਾ, ਇਦੋਂ ਤੈਨੂੰ ਪਾਣੀ ਪਾ ਕੇ ਦੇ ਦਿਆ ਕਰੂੰ, ਸਿਰਕ ਭਾਈ ਤੂੰ ਆਇਆ ਕਰ।
ਹਾਂ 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 ਹਾਂ, ਅੱਛਾ, ਫਿਰ ਜੂਰਗੇ ਦਾ ਵੀ ਦੱਸ ਹੀ ਦੇ ਹੁਣ।
ਯੂਰੀਆ ਵੀ ਤੂੰ ਇਹ ਗੱਲ ਆ ਵੀ ਯੂਰੀਆ ਤੈਨੂੰ ਮੈਂ ਬੋਰੀਆਂ ਖੋਲ ਕੇ ਦੇ ਦਿਆ ਕਰੂੰ, ਸਿ- ਸਿੱਟ ਤੂੰ ਆਪ ਆਇਆ ਕਰ।
ਅੱਛਾ, ਬੜਾ ਲੋੜਾ ਹੈ ਯਾਰ, ਤੂੰ ਤਾਂ ਨਵੇਂ ਹੀ ਕੰਮ ਸੇੜਤਾ ਯਾਰ।
ਹਾਂ ਹੋਰ
ਤੇ ਫਿਰ ਖੇਤ ਦੇ ਗੇੜੇ ਦਾ ਫਿਰ ਪਾਣੀ ਪੂਣੀ ਨੱਕੇ ਕੌਣ ਵੱਢਿਆ ਕਰੂਗਾ?
ਉਹ ਵੀ ਤੂੰ ਕੱਢਿਆ ਕਰੇਂਗਾ, ਹੋਰ ਕੌਣ ਕੱਢੂਗਾ?
ਅੱਛਾ, ਫਿਰ ਇੱਕ ਗੱਲ ਸੁਣ ਤੂੰ ਮੇਜਰਾ, ਮੇਰੀ ਗੱਲ ਸੁਣ ਮੇਜਰਾ, ਫਿਰ ਤਾਂ Sirri ਮੈਂ ਹੋਇਆ ਤੇਰਾ, ਤੂੰ ਤਾਂ ਨਹੀਂ ਮੇਰਾ Sirri.
ਮੈਂ ਤਾਂ ਕਹਿੰਦਾ ਅੱਗੇ। ਹਾਂ ਦੱਸ ਬਾਈ, ਤੈਂ ਡੇਢ ਲੱਖ ਰੁਪਏ ਦਿੱਤਾ, ਠੀਕ ਆ, ਇਹ ਤਾਂ ਫਿਰ ਐਂ ਚੱਲੂ ਕੰਮ, ਜੇ ਕਰਾਉਣਾ ਕਰਾ ਲਈ, ਨਹੀਂ ਕਰਾਉਣਾ ਨਾ ਜਾਂ ਤਾਂ ਚੱਲੇ ਘਰੇ ਜਾਂਦੇ ਆ ਬਈ ਆਪਾਂ।
ਹਾਂ ਹਾਂ, ਕਿੱਧਰ ਚੱਲਿਆ ਤੂੰ ਯਾਰ? ਤੂੰ ਤਾਂ ਮੈਨੂੰ ਸਾਲਿਆ ਯਾਰ, ਤੈਨੂੰ ਐ ਨਹੀਂ ਸ਼ਰਮ ਆਉਂਦੀ ਆਪਣਾ ਵੀ ਕਿੰਨਾ ਮੋਹ ਪ੍ਰੇਮ ਹੈ ਪਹਿਲਾਂ ਤੋਂ?
ਦੇਖ ਲੈ ਸ਼ਰਤਾਂ, ਸ਼ਰਤਾਂ ਮਨਜ਼ੂਰ ਆ ਤੈਨੂੰ
ਨਹੀਂ ਮਨਜ਼ੂਰ ਯਾਰ, ਮੈਨੂੰ ਤਾਂ ਤੂੰ ਫਸਾ ਲਿਆ ਯਾਰ ਜੰਮ।
ਬਾਈ? ਫਸਾ ਲਿਆ ਫਿਰ ਤਾਂ ਇਹਦਾ ਕੰਮ ਐਂ ਚੱਲੂ, ਜੇ ਸ਼ਰਤਾਂ ਮੰਨਣੀਆਂ ਮੰਨ ਲਈ, ਨਹੀਂ ਫਿਰ ਯਾਰ ਤਾਂ ਚੱਲੇ।
ਅੱਛਾ, ਹਾਂ, ਬੜਾ ਲੋੜਾ ਹੈ।
ਕਿਵੇਂ ਆ ਓਏ?
ਵਧੀਆ ਠੀਕ ਆ।
ਤੂੰ ਨਵਾਂ ਹੀ ਸਿਆਪਾ ਪਾਇਆ ਆ ਸਰਤਾ ਸਰਤਾਂ ਜੀਆਂ ਦਾ।
ਕੀ ਸਿਆਪਾ ਪਾਇਆ ਮੈਂ? ਠੀਕ ਆ, ਵਧੀਆ ਸ਼ਰਤਾਂ ਠੀਕ ਕਹਿ ਕੇ ਆਇਆ ਉਹਨਾਂ ਨੂੰ ਮੈਂ।
ਅੱਛਾ, ਕਿਤੇ ਮੈਨੂੰ ਨਾ ਡੇਢ ਲੱਖ ਭਰਨਾ ਪੈ ਜੇ ਭਰਾਵਾ ਤੇਰਾ।
ਹੋਰ ਉਹ ਫੁਕਰਾ ਬੰਦਾ ਯਾਰ ਉਹ।
ਨਾ ਯਾਰ, ਫੁਕਰਾ ਤਾਂ ਕਾਹਨੂੰ ਆਗਾ।
ਹੋਰ ਫੁਕਰਾ ਹੀ ਆ, ਹੋਰ ਕੀ ਆ ਉਹ?
ਨਹੀਂ ਯਾਰ, ਬੰਦਾ ਤਾਂ ਬੜਾ ਨਰਮ ਆ ਉਹ।
ਨਹੀਂ ਨਹੀਂ ਫੁਕਰਾ ਬੰਦਾ ਬੱਬੇ, ਉਹ ਬੰਦਾ ਫੁਕਰਾ ਹੈਗਾ, ਠੀਕ ਆ
ਨਹੀਂ ਯਾਰ, ਇੰਨਾ ਕਾਹਨੂੰ ਫੁਕਰਾ ਯਾਰ, ਤੂੰ ਕੰਮ ਤੇ ਰਹਿ ਉੱਥੇ।
ਬਾਈ, ਕੰਮ ਤੇ ਰਹਿ ਪਿਆ, ਠੀਕ ਆ।
ਹਾਂ,
ਡੇਢ ਲੱਖ ਰੁਪਏ ਆਪਣੇ ਕੋਲ ਤਾਂ ਹੈਗਾ, ਕੰਮ ਕਰਾਉਣਾ ਕਰਾ ਲੂ, ਨਹੀਂ ਆਦਾ ਡੰਡੀ ਪਵੇ,
ਅੱਛਾ ਅੱਛਾ ਜੀ, ਬੜਾ ਯਾਰ ਪੰਗਾ ਹੈ।
ਆਪਾਂ ਤਾਂ ਫਿਰ ਐਂ ਕਰਾਂਗੇ।
ਗੱਲ ਮਾੜੀ ਹੈ ਤੇਰੀ, ਕੰਮ ਤੇ ਜਾਣਾ ਉਹਨੂੰ ਜਾਇਆ ਕਰ।
ਮਾੜੀ ਦਾ ਨਹੀਂ, ਆਪ ਆਪ ਨੂੰ ਬੜਾ ਸਹਿਰ ਕਾਉਂਦਾ ਸੀ ਉਹ।
ਅੱਛਾ ਜੀ।
ਜੇ ਸ਼ਰਤਾਂ ਮਨਜ਼ੂਰ ਆ ਤਾਂ ਠੀਕ ਹੈ, ਨਹੀਂ ਫਿਰ ਬਈ ਆਪਾਂ ਆਪਦੇ ਘਰੇ, ਉਹ ਆਪਦੇ ਘਰੇ।
ਹਾਂ। ਠੀਕ ਹੈ।
ਠੀਕ ਆ, ਹਾਂ ਕਹਿ ਦੀ ਉਹਨੂੰ ਜਾ ਕੇ।
ਠੀਕ। ਠੀਕ।
ਜੇ ਮੰਨ ਗਿਆ ਠੀਕ ਆ, ਜੇ ਨਾ ਮੰਨਿਆ ਤਾਂ ਡੇਢ ਲੱਖ ਰੁਪਇਆ ਚਾਚੇ ਵਾਲਾ ਹੈਗਾ, ਆਟਾ ਦਾਲ ਸਰਕਾਰ ਕੰਨਿਓ ਵਧੀਆ ਜਾਂਦੀ ਆ। ਠੀਕ ਆ, ਨਜ਼ਾਰੇ ਲਵਾਂਗੇ, ਬੁੱਲੇ ਵੱਢਾਂਗੇ। ਇਹ ਤਾਂ ਆ ਪਿਆ ਭਾਗ ਮੰਨੇ, ਮੁਰਗਾ ਮਰਗਾ ਬਣਾ ਲਓ।